ਫਿਲੌਰ ਦੇ ਨਜ਼ਦੀਕ ਪਿੰਡ ਅੱਪਰਾ ਵਿਖੇ ਵੋਟਰ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ। ਜਦੋਂ ਦੱਸੀਏ ਕਿ ਅੱਜ ਸਰਕਾਰੀ ਹਾਈ ਸਕੂਲ ਅੱਪਰਾ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ, ਮਾਨਯੋਗ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਅਤੇ ਤਹਿਸੀਲਦਾਰ ਸਰਦਾਰ ਬਲਜਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੈਕਟਰ ਸੁਪਰਵਾਈਜ਼ਰ ਜਸਪਾਲ ਸੰਧੂ ਦੀ ਦੇਖਰੇਖ ਹੇਠ ਵੋਟਰ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਵੱਖ-ਵੱਖ ਰਾਜਨੀਤਿਕ ਪ੍ਰਤੀਨਿਧੀਆਂ, ਗ੍ਰਾਮ ਪੰਚਾਇਤ, ਬੀਐਲਓ ਤੇ ਪਿੰਡ ਵਾਸੀਆਂ ਨੇ ਸ਼ਿਰਕਤ ਕੀਤੀ। ਮੁੱਖ ਮਹਿਮਾਨ ਐਸਡੀਐਮ ਫਿਲੌਰ ਜੀ ਨੇ ਸੰਬੋਧਨ ਕਰਦਿਆਂ ਦੱਸਿਆ ਕਿ ਚੋਣ ਆਯੋਗ ਇਸ ਵਾਰ ਵੋਟਰਾਂ ਨੂੰ ਬਹੁਤ ਵਧੀਆ ਸਹੂਲਤਾਂ ਪ੍ਰਦਾਨ ਕਰਨ ਜਾ ਰਿਹਾ ਹੈ, ਜਿਵੇਂ ਕਿ 85 ਸਾਲ ਤੋਂ ਵੱਧ ਦੇ ਵੋਟਰ, ਅਪੰਗ ਵੋਟਰਾਂ ਨੂੰ ਘਰ ਤੋਂ ਹੀ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਹੈ ਅਤੇ ਵੀਲਚੇਅਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਤੋਂ ਇਲਾਵਾ ਹੋਰ ਵੀ ਵੋਟਰਾਂ ਨੂੰ ਬਹੁਤ ਵਧੀਆ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਮਤਦਾਨ ਦੀ ਪ੍ਰਤੀਸ਼ਤ 70% ਤੋਂ ਵੀ ਵੱਧ ਹੋਣ ਦਾ ਟੀਚਾ ਹੈ। ਵੋਟਰਾਂ ਨੂੰ ਬਿਨਾਂ ਕਿਸੇ ਡਰ ਲਾਲਚ ਤੋਂ ਵੋਟ ਪਾਉਣ ਦੀ ਵੀ ਅਪੀਲ ਕੀਤੀ। ਸੈਕਟਰ ਸੁਪਰਵਾਈਜ਼ਰ ਜਸਪਾਲ ਸੰਧੂ ਨੇ ਇਸ ਵਾਰ ਵੋਟਰ ਪ੍ਰਤੀਸ਼ਤਤਾ ਵਧਾਉਣ ਲਈ ਵੋਟਰਾਂ ਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਨੂੰ ਅਪੀਲ ਕੀਤੀ। ਇਸ ਕੈਂਪ ਵਿੱਚ ਸਰਪੰਚ ਗਿਆਨ ਸਿੰਘ, ਕੁਲਦੀਪ ਸਿੰਘ ਜੌਹਲ, ਅਭਿਸ਼ੇਕ ਡੀਐਰੀ, ਦਵਿੰਦਰ ਸਿੰਘ, ਸੋਮਨਾਥ ਪੰਚ, ਕੁਲਵਿੰਦਰ ਸਿੰਘ ਪੰਚ, ਰਕੇਸ਼ ਕੁਮਾਰ ਬੱਬੂ, ਕਮਲ ਕੁਮਾਰ ਚੇਅਰਮੈਨ, ਪੁਲਿਸ ਪ੍ਰਸ਼ਾਸਨ ਅੱਪਰਾ ਦੇ ਏਐਸਆਈ ਚਮਨ ਲਾਲ ਅਤੇ ਸਮੂਹ ਸਕੂਲ ਦਾ ਸਟਾਫ ਵੀ ਮੌਜੂਦ ਸੀ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਅੱਜ ਤੁਹਾਡੇ ਸਕੂਲ ਦੇ ਵਿੱਚ ਵੋਟਰ ਅਵੇਅਰਨੈਸ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਐਸਡੀਐਮ ਫਿਲੌਰ ਅਤੇ ਤਹਿਸੀਲਦਾਰ ਫਿਲੌਰ ਮੌਕੇ ਤੇ ਪੁੱਜੇ ਹੈਗੇ ਆ ਤੇ ਵੋਟਰਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ। ਸਰ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਅੱਜ ਸਰ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਔਰ ਮਾਨਯੋਗ ਐਸਡੀਐਮ ਸਰਦਾਰ ਅਮਨਪਾਲ ਸਿੰਘ ਜੀ, ਤਹਿਸੀਲਦਾਰ ਸਾਹਿਬ ਸਰਦਾਰ ਬਲਜਿੰਦਰ ਸਿੰਘ ਜੀ, ਇਹਨਾਂ ਦੀ ਯੋਗ ਰਹਿਨੁਮਾਈ ਹੇਠ ਅੱਜ ਸਰਕਾਰੀ ਹਾਈ ਸਮਾਰਟ ਸਕੂਲ ਵਿਖੇ ਵੋਟਰ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ। ਔਰ ਅੱਜ ਇਸ ਕੈਂਪ ਦੇ ਵਿੱਚ ਪਿੰਡ ਅੱਪਰਾ ਦੇ ਸਾਰੇ ਪੋਲੀਟੀਕਲ ਵਿੰਗ ਦੇ ਸ਼ਖਸੀਅਤਾਂ ਔਰ ਹੋਰ ਮਹਾਨ ਸ਼ਖਸੀਅਤਾਂ ਔਰ ਪਿੰਡ ਵਾਸੀ ਔਰ ਇਸ ਪਿੰਡ ਦੇ ਵੋਟਰ ਪਹੁੰਚੇ, ਜਿਨ੍ਹਾਂ ਨੇ ਪਹੁੰਚ ਕੇ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਜਾਣਕਾਰੀ ਪ੍ਰਾਪਤ ਕੀਤੀ। ਔਰ ਬੁਲਾਰਿਆਂ ਨੇ ਦੱਸਿਆ ਕਿ ਇਸ ਵਾਰ ਜਿਹੜੀ 1 ਜੂਨ 2024 ਨੂੰ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਆ, ਉਹਦੇ ਵਿੱਚ ਵੱਧ ਤੋਂ ਵੱਧ ਭਾਗੀਦਾਰੀ ਆਪਾਂ ਵੋਟਰਾਂ ਨੂੰ ਬਣਾਉਣਾ ਹੈ। ਔਰ ਇਸ ਵਾਰ ਉਹਨਾਂ ਦਾ 70% ਤੋਂ ਪਾਰ ਦਾ ਟੀਚਾ ਜਿਹੜਾ ਉਹ ਰੱਖਿਆ ਗਿਆ ਹੈ। ਔਰ ਇਹਦੇ ਸੰਬੰਧ 'ਚ ਹੀ ਸਾਰੇ ਮੁੱਖ ਮਹਿਮਾਨਾਂ ਨੇ, ਬੁਲਾਰਿਆਂ ਨੇ ਵੋਟਰਾਂ ਨੂੰ ਦੱਸਿਆ ਕਿ ਵੱਧ ਤੋਂ ਵੱਧ ਸਾਨੂੰ ਸਹੂਲਤਾਂ ਇਸ ਵਾਰ ਦਿੱਤੀਆਂ ਗਈਆਂ ਆ, ਜਿਸ ਤਰ੍ਹਾਂ ਕਿ ਵੀਲ ਚੇਅਰਾਂ ਦਾ ਪ੍ਰਬੰਧ, ਆਉਣ ਜਾਣ ਦਾ ਪ੍ਰਬੰਧ ਔਰ ਘਰ ਤੋਂ ਵੋਟ ਪਾਉਣ ਦਾ ਪ੍ਰਬੰਧ, ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਵੋਟਰਾਂ ਨੂੰ ਦਿੱਤੀਆਂ ਆ। ਔਰ ਉਹਨਾਂ ਨੇ ਦੱਸਿਆ ਕਿ ਕਿਸੇ ਵੀ ਦਬਾਅ ਦੇ ਵਿੱਚ, ਕਿਸੇ ਵੀ ਲਾਲਚ ਦੇ ਵਿੱਚ ਆ ਕੇ ਵੋਟ ਨਹੀਂ ਪਾਉਣੀ, ਆਪਣੀ ਵੋਟ ਦਾ ਇਸਤੇਮਾਲ ਆਪ ਕਰਨਾ ਔਰ ਸੋਚ ਸਮਝ ਕੇ ਕਰਨਾ, ਤਾਂ ਕਿ ਇੱਕ ਵਧੀਆ ਲੋਕਤੰਤਰ ਦੀ ਸਥਾਪਨਾ ਹੋ ਸਕੇ ਇਸ ਵਾਰ ਵੋਟਾਂ ਦੇ ਵਿੱਚ। ਔਰ ਇਸ ਤੋਂ ਬਿਨਾਂ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਮਾਨਯੋਗ ਐਸਡੀਐਮ ਸਾਹਿਬ ਨੇ ਔਰ ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਵੀ ਦਵਾਇਆ।
ਸਰ, ਜਿਹੜਾ ਅੱਜ ਵੋਟਰ ਅਵੇਅਰਨੈਸ ਕੈਂਪ ਲਾਇਆ ਤੁਸੀਂ ਅੱਪਰਾ ਵਿਖੇ, ਸਰ ਕੀ ਕਹਿਣਾ ਤੁਹਾਡਾ?
ਇਹ ਜਿਵੇਂ 1 ਜੂਨ 2024 ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੇ 7ਵੇਂ ਪੜਾਅ ਦੇ ਵਿੱਚ ਚੋਣਾਂ ਹੋਣ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਫਿਲੌਰ ਅਸੈਂਬਲੀ ਕਨਸਟੀਚੁਐਂਸੀ 30 ਫਿਲੌਰ, ਜੋ ਕਿ ਜਲੰਧਰ ਪਾਰਲੀਮੈਂਟ ਦਾ ਹਿੱਸਾ ਹੈ, ਉਹਦੇ ਵਿੱਚ ਅਸੀਂ ਕੁਝ ਜਿਹੜੇ ਹਲਕੇ ਹੈ ਜਿਨ੍ਹਾਂ ਨੂੰ ਵਲਨਰੇਬਲ ਦੇ ਚੋਣ ਕਮਿਸ਼ਨ ਦੇ ਮਾਪਦੰਡਾਂ ਮੁਤਾਬਕ ਰੱਖਿਆ ਹੋਇਆ ਹੈ। ਉਸੇ ਲੜੀ ਦੇ ਵਿੱਚ ਇਹਨਾਂ ਵਲਨਰੇਬਲ ਲੋਕੈਲਿਟੀਜ਼ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਤਾਂ ਕਿ ਉਹਨਾਂ ਲੋਕਾਂ ਨੂੰ ਦੱਸਿਆ ਜਾਵੇ ਵੀ ਜਿਹੜੀ ਚੋਣਾਂ ਹੈਗੀਆਂ ਪੂਰੀ ਅਮਨ ਸ਼ਾਂਤੀ ਨਾਲ ਤੇ ਹੋਣਗੀਆਂ ਤੇ ਉਹਦੇ ਵਾਸਤੇ ਪੂਰਾ ਸੁਖਾਵਾਂ ਮਾਹੌਲ ਉਹਨਾਂ ਨੂੰ ਉਪਲਬਧ ਕਰਾਇਆ ਜਾਏਗਾ। ਇਸੇ ਲੜੀ ਦੇ ਵਿੱਚ ਅੱਜ ਇਹ ਪਹਿਲਾਂ ਬੜਾ ਪਿੰਡ ਤੇ ਹੁਣ ਇਸ ਵੇਲੇ ਅਸੀਂ ਅੱਪਰਾ ਵਿੱਚ ਆਏ ਹੋਏ ਹਾਂ। ਇੱਥੇ ਵੱਖ-ਵੱਖ ਪਾਰਟੀਆਂ ਦੇ, ਪੋਲੀਟੀਕਲ ਪਾਰਟੀਆਂ ਦੇ ਵੱਖ-ਵੱਖ ਵਰਗਾਂ ਦੇ ਲੋਕ ਇਕੱਠੇ ਹੋਏ ਹੈ। ਇਹਨਾਂ ਨੂੰ ਸੁਣਿਆ, ਇਹਨਾਂ ਤੋਂ ਜਾਣਕਾਰੀ ਇਕੱਠੀ ਕੀਤੀ ਹੈ, ਪਲੱਸ ਨਾਲ ਇਹਨਾਂ ਨੂੰ ਦੱਸਿਆ ਕਿ ਇਹਨਾਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਵਿੱਚ ਭਾਗ ਲੈਣ, ਵੱਧ ਤੋਂ ਵੱਧ ਜਿਹੜੇ ਸਮਾਜ ਦੇ ਜਿਹੜੇ ਵੋਟਰਸ ਹੈਗੇ ਆ ਉਹਨਾਂ ਨੂੰ ਵੋਟਾਂ ਵਿੱਚ ਲਿਆਂਦਾ ਜਾਵੇ ਤੇ ਨਾਲ ਹੀ ਇਹ ਵੋਟ ਦੇ ਅਧਿਕਾਰ ਦੀ ਵਰਤੋਂ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਤੇ ਬਿਨਾਂ ਕਿਸੇ ਪ੍ਰਲੋਭਨ ਤੋਂ ਕੀਤੀ ਜਾਵੇ।
ਸਰ, ਜਿੱਦਾਂ ਐਰੀ ਸਾਹਿਬ ਨੇ ਕਿਹਾ ਵੀ ਇਹ ਸੈਂਸਿਟਿਵ ਏਰੀਆ ਹੈਗਾ, ਸਰ ਉਹਦੇ ਬਾਰੇ ਕੀ ਤੁਹਾਡਾ ਹੈਗਾ?
ਜੋ ਸਾਡੇ ਕੋਲ ਰਿਪੋਰਟਸ ਹੈਗੀ ਹੈ, ਇਹ ਜਿਹੜਾ ਅੱਪਰਾ ਹੈਗਾ, ਠੀਕ ਹੈ, ਇੱਥੇ ਤਕਰੀਬਨ 5000 ਵੋਟ ਹੈਗੀ ਹੈ ਤੇ ਪੰਜ ਬੂਥ ਬਣਦੇ ਆ ਦੋ ਬਿਲਡਿੰਗਸ ਦੇ ਵਿੱਚ। ਤੇ ਸੈਂਸਿਟੀਵਿਟੀ ਦੇ ਵਿੱਚ ਤਾਂ ਨਹੀਂ ਆਉਂਦਾ, ਪਰ ਇਹ ਵਲਨਰੇਬਲ ਏਰੀਆ ਦੇ ਵਿੱਚ ਆਉਂਦਾ, ਜਿਸ ਕਰਕੇ ਅਸੀਂ ਇੱਥੇ ਸਪੈਸ਼ਲ ਐਕਟੀਵਿਟੀਜ਼ ਰੱਖੀਆਂ ਹੋਈਆਂ ਹੈ ਤੇ ਇੱਥੇ ਅਸੀਂ ਫੋਰਸਿਸ ਵੀ ਅਵੇਲੇਬਲ ਹੋਣਗੀਆਂ ਤੇ ਪੂਰਾ ਅਮਨ ਤੇ ਸ਼ਾਂਤੀ ਵਾਲਾ ਮਾਹੌਲ ਉਪਲਬਧ ਕਰਾਇਆ ਜਾਏਗਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।